ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਰਣਜੀਤ ਕੌਰ। ਚਾਰ ਲਾਈਨਾਂ ਤੁਹਾਡੇ ਸਾਹਮਣੇ ਕਾਲੋ ਅਵਤਾਰ ਦੀਆਂ ਲਿਖੀਆਂ ਹੋਈਆਂ ਪੇਸ਼ ਕਰਨ ਜਾ ਰਹੀ ਹਾਂ। ਉਮੀਦ ਕਰਦੀ ਹਾਂ ਪਸੰਦ ਕਰੋਗੇ। ਹੋ ਕਿੱਲਿਆਂ ਤੇ ਬਣ ਗਈਆਂ ਲਿਮਟਾਂ, ਨਵੇਂ ਸੰਦ ਲੈ ਲਏ ਮੰਡੀਰ ਨੇ। ਹੋ ਕਿੱਲਿਆਂ ਤੇ ਬਣ ਗਈਆਂ ਲਿਮਟਾਂ, ਨਵੇਂ ਸੰਦ ਲੈ ਲਏ ਮੰਡੀਰ ਨੇ। ਬਾਪੂ ਦੀ ਤਾਂ ਬਲਦਾਂ ਤੇ ਲੰਘ ਗਈ, ਜੌਂਡੀਅਰ ਲੈ ਲਿਆ ਏ ਵੀਰ ਨੇ। ਹੋ ਛੱਡੋ ਮੇਲਿਆਂ 'ਚ ਜਾ ਕੇ ਅੱਤ ਚੱਕਣੀ, ਹੋ ਏਦਾਂ ਜੱਚਦਾ ਨੀ ਪੁੱਤ ਸਰਦਾਰ ਦਾ। ਹੋ ਜਿਹੜਾ ਟੋਚਨਾ ਤੇ ਫੂਕ ਦੇ ਉਹ ਡੀਜ਼ਲ, ਖੇਤ ਵਾਹ ਦੋ ਕਿਸੇ ਮਾੜੇ ਜ਼ਿਮੀਂਦਾਰ ਦਾ। ਹੋ ਜਿਹੜਾ ਟੋਚਨਾ ਤੇ ਫੂਕ ਦੇ ਉਹ ਡੀਜ਼ਲ, ਕਿੱਲਾ ਵਾਹ ਦੋ ਕਿਸੇ ਮਾੜੇ ਜ਼ਿਮੀਂਦਾਰ ਦਾ। ਇੱਥੇ ਡੂਡ ਡੂਡ ਕਿੱਲੇ ਵਾਲੇ ਜੱਟ ਨੇ, ਦੁੱਧ ਵੇਚ ਕੇ ਗੁਜ਼ਾਰਾ ਮਸਾਂ ਚੱਲਦਾ। ਹੋ ਇੱਥੇ ਡੂਡ ਡੂਡ ਕਿੱਲੇ ਵਾਲੇ ਜੱਟ ਨੇ, ਦੁੱਧ ਵੇਚ ਕੇ ਗੁਜ਼ਾਰਾ ਮਸਾਂ ਚੱਲਦਾ। ਪਹਿਲਾਂ ਚਾਰ ਭਾਈ ਵਾਲਾ ਕੋਲੇ ਜੀਟਰ, ਹੁਣ ਕੱਲੇ ਕੱਲੇ ਘਰ ਫੋਰਡ ਚੱਲਦਾ। ਭੀਖੋ ਵਾਲੀਆ ਦਿਖਾਵਾ ਬਸ ਰਹਿ ਗਿਆ, ਹੋ ਕਾਲੋ ਪਾੜ ਦਿੱਤਾ ਵਰਕਾ ਪਿਆਰ ਦਾ। ਹੋ ਜਿਹੜਾ ਟੋਚਨਾ ਤੇ ਫੂਕ ਦੇ ਉਹ ਡੀਜ਼ਲ, ਖੇਤ ਵਾਹ ਦੋ ਕਿਸੇ ਮਾੜੇ ਜ਼ਿਮੀਂਦਾਰ ਦਾ। ਹੋ ਜਿਹੜਾ ਟੋਚਨਾ ਤੇ ਫੂਕ ਦੇ ਉਹ ਡੀਜ਼ਲ, ਕਿੱਲਾ ਵਾਹ ਦੋ ਕਿਸੇ ਮਾੜੇ ਜ਼ਿਮੀਂਦਾਰ ਦਾ। Thank you.